Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਜੀ ਕਿੱਦਾਂ ਸਾਰੇ ਭਰਾ ਮੇਰੇ? ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ ਮੇਰਾ ਭਰਾ, ਮੇਰਾ pooja sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ। ਓਕੇ ਮੇਰਾ ਭਰਾ।
ਬੜੇ ਬੇਵਕੂਫ ਲੋਕ ਨੇ ਜੋ ਤੁਹਾਨੂੰ ਡਮਰੂਆਂ ਨੂੰ ਫੋਲੋ ਕਰਦੇ ਆ, ਲਾਈਕ ਕਰਦੇ ਆ। ਲਾਈਵ ਅਪਡੇਟ ਦੇਣ ਆਇਆ ਵੀ ਮੈਂ ਪੂਜਾ ਛੱਡਤੀ ਤੇ ਤੁਹਾਨੂੰ ਵੀਡੀਓ ਪਾ ਕੇ ਦੱਸ ਰਿਹਾ। ਕਿੰਨੇ ਬੇਸ਼ਰਮ ਲੋਕ ਆ, Views ਤੇ ਪਬਲਿਸਿਟੀ ਸਟੰਟ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਹਨਾਂ ਦਾ ਨਾ ਫਾਰਮੂਲਾ ਸਿੰਪਲ ਆ, ਜਾਣ ਬੁੱਝ ਕੇ ਡਰਾਮਾ ਕ੍ਰੀਏਟ ਕਰੋ, ਨਵਾਂ ਅਕਾਊਂਟ ਗਰੋ ਕਰੋ ਤੇ ਆਡੀਅੰਸ ਨੂੰ ਇਮੋਸ਼ਨਲ ਫੂਲ ਬਣਾ ਕੇ ਵਿਊ ਪਾਓ। ਜਦੋਂ ਘਰ ਵਾਲਿਆਂ ਨੇ ਪੇਜ ਚਲਾਉਣੇ ਹੁੰਦੇ ਆ, ਫਿਰ ਡਾਈਵੋਰਸ ਸੀਜ਼ਨ ਸ਼ੁਰੂ ਕਰ ਲੈਂਦੇ ਆ, ਕਿਉਂਕਿ ਇਹਨਾਂ ਕੋਲ ਊਂ ਤਾਂ ਟੈਲੈਂਟ ਹੈ ਨਹੀਂ ਤੇ ਨਾ ਹੀ ਇਹਨਾਂ ਦੇ ਪੇਜ ਗਰੋ ਹੁੰਦੇ ਆ। ਹੁਣ ਜੇ ਤੂੰ ਦੱਸਣ ਆਇਆ ਵੀ ਮੈਂ ਪੂਜਾ ਨੂੰ ਛੱਡਤਾ, ਤਾਂ ਫਿਰ ਹੁਣ ਉਹਦੇ ਨਾਲ ਦੁਬਾਰਾ ਦਿਸ ਨਾ ਜਾਈਂ। ਬਾਕੀ ਲੋਕਾਂ ਨੇ ਇਹਨਾਂ ਨੂੰ ਐਵੇਂ ਸਿਰ ਤੇ ਚੜਾਇਆ ਹੋਇਆ, ਇਹ ਤੁਹਾਨੂੰ ਪਾਗਲ ਬਣਾਉਂਦੇ ਆ। ਜੇ ਹੁਣ ਤੁਹਾਨੂੰ ਇਕੱਠੇ ਦਿਸ ਗਏ ਦੋਵੇਂ ਜਣੇ ਤਾਂ ਅਨਫੋਲੋ ਕਰਿਓ ਇਹਨਾਂ ਨੂੰ, ਜਿਹਨੇ ਜਿਹਨੇ ਫੋਲੋ ਕੀਤਾ, ਤਾਂ ਕਿ ਕੱਲ ਨੂੰ ਕੋਈ ਹੋਰ ਉੱਠ ਕੇ ਇਮੋਸ਼ਨਲ ਸੇਲਸ ਪਿਚ ਦੁਬਾਰਾ ਨਾ ਚਲਾਵੇ। ਇਹਨਾਂ ਨੂੰ ਤਾਂ ਪੈਸੇ ਕਮਾਉਣੇ ਸੌਖੇ ਹੋ ਗਏ, ਚੱਕ ਕੇ ਕੈਮਰਾ ਆਪਦੀ ਬੇਇੱਜ਼ਤੀ ਕਰਵਾਓ ਤੇ ਪੈਸੇ ਪਾਓ।
ਹਾਂਜੀ ਗਾਈਜ਼, ਮੈਂ ਜੋ ਕਿ ਤੁਹਾਡੇ ਆਪਣੇ pooja sangha ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ, ਛੱਡ ਦੇ। ਤੇ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ। ਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਚੱਲ ਕੋਈ ਨਹੀਂ, ਹੁਣ ਚੌਥੇ ਨਾਲ ਵਿਆਹ ਕਰਵਾ ਲਾ। ਇਹਦਾ ਸ਼ਡਿਊਲ ਨਾ ਇਦਾਂ ਦਾ ਵੀ ਹਜੇ ਸਾਲ ਬਦਲਿਆ ਨਹੀਂ ਹੁੰਦਾ ਤੇ ਪਤੀ ਪਹਿਲਾਂ ਬਦਲ ਜਾਂਦਾ। ਪਰ ਇੱਕ ਚੀਜ਼ ਬਹੁਤ ਖਾਸ ਆ ਇਹਦੇ 'ਚ, ਲਾਈਫ ਪਾਰਟਨਰ ਟੈਂਪਰੇਰੀ ਆ ਪਰ Views ਪਰਮਾਨੈਂਟ ਆ। ਹਸਬੈਂਡ ਛੱਡੋ ਪਰ ਕੰਟੈਂਟ ਨਾ ਛੱਡੋ। ਲੋਕੀ ਪ੍ਰਾਈਜ਼ ਲੈ ਕੇ ਪ੍ਰਾਊਡ ਫੀਲ ਕਰਦੇ ਆ ਤੇ ਇਹ ਡਾਈਵੋਰਸ ਸਰਟੀਫਿਕੇਟ ਲੈ ਕੇ। ਬਾਕੀ ਪਹਿਲੇ ਹਸਬੈਂਡ ਨੂੰ ਤੂੰ ਆਪ ਛੱਡਿਆ, ਦੂਜੇ ਨੂੰ ਵੀ ਆਪ ਆਪਦੀ ਲਾਈਫ ਚੋਂ ਲੌਗ ਆਊਟ ਕੀਤਾ ਤੇ ਹੁਣ ਤੀਜਾ ਕਹਿੰਦਾ ਮੈਂ ਨਹੀਂ ਰਹਿਣਾ ਤੇਰੇ ਨਾਲ, ਤੇ ਲੋਕ ਕਮੈਂਟ ਕਰੀ ਜਾਂਦੇ ਆ ਕਰਮਾ is back. ਉਹ ਵੀਰੇ, ਇਹੋ ਜਿਹਿਆਂ ਨੂੰ ਕਰਮਾ ਕੁਝ ਨਹੀਂ ਕਹਿੰਦਾ। ਪੁਰਾਣਾ ਅਕਾਊਂਟ ਵੀ ਵਾਪਸ ਆ ਗਿਆ ਤੇ ਨਵਾਂ ਵੀ ਰੋਣ ਦੇ ਨਾਟਕ ਕਰਕੇ ਚੱਲ ਪਿਆ। ਇਹਦੀ ਤਾਂ ਉਹ ਗੱਲ ਆ, ਇੱਕ ਤੀਰ ਤੇ ਦੋ ਨਿਸ਼ਾਨੇ।
बात तो सही है।
ਚੱਲ।
ਫੜੋ।
ਇਹ ਭੈਣ ਚੋ, ਇਹ ਫੁੱਦੂ ਵਾਲੇ ਕੰਮ ਤੂੰ ਕਰਨ ਲੱਗੀ ਵੀ ਆ। ਕੰਜਰ ਲਈ ਤਰ੍ਹਾਂ ਰੋਜ਼ ਦਾ ਖਤਮ ਨਹੀਂ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ, ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਪਿਆਰ ਨਾਲ ਪਾਓ।
ਪਿਆਰ ਹੀ ਹੈ, ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ।
ਲੈ ਹੋ ਗਿਆ, ਲੈ ਥੱਲੇ ਚੱਲ ਪੈ ਗਿਆ, ਚੱਲ ਖਤਮ ਕਰ, ਖਤਮ ਕਰ ਓਏ। ਕੀ ਹੈ ਹਿਸਾਬ ਕਿਤਾਬ ਯਾਰ ਇਹ ਸਾਰਾ? ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ। ਚੱਲ ਹੋ ਗਈ, ਚੱਲ ਹੋ ਗਈ, ਫੜੇ ਆਈ ਪਾਲਾ ਭੈਣ ਦਾ ਨਖਰੇ, ਚਲ।
ਪਾਓ।
ਲਓ ਜੀ, ਹੋ ਗਈ ਇਹਨਾਂ ਦੀ ਤਾਂ ਹੈਪੀ ਐਨੀਵਰਸਰੀ। ਕਰਵਾ ਹੀ ਲਏ ਫਿਰ ਰੀਲ ਤੇ 5 ਮਿਲੀਅਨ। ਫਿਰ ਕੀ ਹੋ ਗਿਆ, ਥੋੜੀ ਜਿਹੀ ਬੇਇੱਜ਼ਤੀ ਹੋਈ ਆ, ਬਸ ਥੋੜੀਆਂ ਜਿਹੀਆਂ ਗਾਲਾਂ ਹੀ ਕੱਢੀਆਂ ਤੇ ਉਸ ਤੋਂ ਦੁੱਗਣੀਆਂ ਲੋਕਾਂ ਨੇ। ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ, ਨਾਲੇ ਤੁਸੀਂ ਕਿਹੜਾ ਕੁਝ ਗਲਤ ਕੀਤਾ।
अरे बाप रे, ये तो धोती खोल रहा है।
ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਬੇਸ਼ਰਮ ਲੋਕਾਂ ਦੇ। ਬੇਇੱਜ਼ਤੀ ਵੀ ਫੁੱਲ HD ਚ ਕਰਵਾ ਲੈਂਦੇ ਆ, ਸਾਫ਼-ਸਾਫ਼ ਦਿਸੀ ਜਾਂਦਾ ਇਹ ਸਭ ਕੁਝ ਸਕ੍ਰਿਪਟਡ ਆ, ਤੇ ਫਿਰ ਵੀ ਲੋਕ ਇੰਨੇ ਪਾਗਲ ਆ, ਹਜੇ ਵੀ ਕਮੈਂਟਸ ਕਰੀ ਜਾਂਦੇ ਆ, ਦੀਦੀ ਤੁਹਾਡੀ ਸਹਿਣ ਸ਼ਕਤੀ ਬਹੁਤ ਆ, ਜੀਜੂ ਨੂੰ ਝੱਲ ਲੈਂਦੇ ਆ। ਤੇ ਕੁਝ ਕੁ ਕਹੀ ਜਾਂਦੇ ਆ, ਜੀਜੂ ਤੁਸੀਂ ਦੀਦੀ ਨਾਲ ਇਦਾਂ ਨਾ ਕਰਿਆ ਕਰੋ। ਡਰਾਮੇ ਦੇ ਡਾਇਰੈਕਟਰ ਇਹ ਖੁਦ ਹੀ ਆ ਤੇ ਤੁਸੀਂ ਉੱਲੂ ਬਣ ਕੇ ਇਹਨਾਂ ਤੋਂ ਬੈਸਟ ਆਡੀਅੰਸ ਦਾ ਅਵਾਰਡ ਲਈ ਜਾਂਦੇ ਆ। ਪਾਗਲੋ, ਤੁਹਾਨੂੰ ਹੀ ਪਾਗਲ ਬਣਾਈ ਜਾਂਦੇ ਆ। ਚਲੋ ਮੰਨਿਆ ਕਿ ਤੁਸੀਂ ਪੈਸੇ ਕਮਾਉਣੇ ਆ, ਪੈਸੇ ਕਮਾਉਣੇ ਆ ਤਾਂ ਕਮਾਓ ਜੀ, ਸਦਕੇ ਕਮਾਓ, ਪਰ ਤੁਹਾਨੂੰ ਲੱਖਾਂ ਲੋਕ ਫੋਲੋ ਕਰਦੇ ਆ ਤੇ ਇਹ ਕੁਝ ਸਿਖਾਉਣਾ ਤੁਸੀਂ ਉਹਨਾਂ ਨੂੰ ਵੀ ਘਰ ਵਾਲੀਆਂ ਆਏ ਆਪਦੀ ਬੇਇੱਜ਼ਤੀ ਕਰਵਾਉਣ। ਕਮਲ ਪਟਿਆਲਾ ਜੀ, ਤੁਹਾਨੂੰ ਇਹ ਪੈਸੇ ਹਜਮ ਕਿਵੇਂ ਆਉਣਗੇ? ਸਾਰੀ ਦੁਨੀਆ ਸਾਹਮਣੇ ਗਾਲਾਂ ਲੈ ਕੇ ਕਮਾਏ ਪੈਸੇ। ਕੈਮਰਾ ਔਨ ਕਰੋ, ਘਰ ਦਾ ਪਰਦਾ ਉਤਾਰੋ ਤੇ ਰੋਜ਼ ਇੱਕ ਨਵੀਂ ਬੇਇੱਜ਼ਤੀ ਅਪਲੋਡ ਕਰੋ। ਪਬਲਿਕ ਦੀਆਂ ਗਾਲਾਂ is equal to note. ਇਹਨਾਂ ਦੀ ਕਮਾਈ ਦਾ ਫਾਰਮੂਲਾ ਇਹੀ ਆ।
ਹਾਂਜੀ, ਸਵਾਗਤ ਹੈ ਤੁਹਾਡਾ ਨਿਊ ਵਲੌਗ ਦੇ ਵਿੱਚ, ਸਹਿਜ ਅਮਨ ਵਲੌਗ ਦੇ ਵਿੱਚ। ਤੇ ਅਮਨ ਦਾ ਹੈਗਾ ਬਰਥਡੇ ਤੇ ਟਾਈਮ ਹੋ ਚੁੱਕਿਆ 11:34 35 ਮਿੰਟ ਹੋ ਚੁੱਕੇ ਆ ਤੇ ਉਹ ਸੌਂ ਗਏ ਆ, ਸਿਰਫ ਮੈਂ ਜਾਗਦਾ ਆ। ਮੈਂ ਬਰਥਡੇ ਵਿਸ਼ ਕਰਨਾ ਆ ਤੇ ਉਹਨਾਂ ਲਈ ਗਿਫਟ ਜਿਹੜਾ ਆ ਉਹ ਵੀ ਲਿਆਂਦਾ ਹੈਗਾ ਤੇ ਤੁਸੀਂ ਦੀ ਵੀਡੀਓ ਨਾਲ ਬਣੇ ਰਹੋ ਸਾਰੇ ਜਾਣੇ ਤੇ ਪ੍ਰੋਪਰ ਟਾਈਮ ਤੇ ਜਾ ਕੇ ਕੱਢਾਂਗੇ ਤੇ ਅੰਦਰ ਉੱਠ ਨਾ ਜਾਵੇ ਕਿਤੇ, ਤਾਂ ਮੈਂ ਹੌਲੀ ਹੌਲੀ ਬੋਲ ਰਿਹਾ ਹਾਂ।
ਰਾਤ ਦੇ 11:30 ਵਜੇ ਸਤਿ ਸ਼੍ਰੀ ਅਕਾਲ। ਕਿਉਂ? ਕਿਉਂਕਿ ਘਰ ਵਾਲੀ ਦਾ ਬਰਥਡੇ ਆ। ਸਮਝ ਨਹੀਂ ਆਉਂਦੀ ਵੀ ਤੂੰ ਵਲੌਗਰ ਆ ਕਿ ਨਾਈਟ ਡਿਊਟੀ ਵਾਲਾ ਨਿਊਜ਼ ਰਿਪੋਰਟਰ, ਜੋ ਹਰ ਲਾਈਵ ਅਪਡੇਟ ਦੇਣੀ ਤੈਨੂੰ ਜ਼ਰੂਰੀ ਆ। ਕਹਿੰਦਾ 12 ਵਜੇ ਬਰਥਡੇ ਵਿਸ਼ ਕਰਨਾ। ਉਹ ਭਰਾਵਾ, ਬਰਥਡੇ ਤੂੰ ਬਾਅਦ ਚ ਵਿਸ਼ ਕਰ ਲਈ, ਪਹਿਲਾਂ ਤੂੰ ਲਾਈਫ 'ਚ ਕੁਛ ਕਰ ਲਾ। ਵੈਸੇ ਅੱਜ ਤੇਰੀ ਵਾਈਫ ਜਲਦੀ ਸੌਂ ਗਈ, ਨਹੀਂ ਤਾਂ ਤੁਸੀਂ ਇਸ ਟਾਈਮ ਤੱਕ ਟਿਕਟੌਕ ਤੇ VPN ਲਾ ਕੇ ਲਾਈਵ ਬੈਠੇ ਹੁੰਨੇ ਆ। ਆਪ ਕੈਮਰਾ ਫੜਿਆ ਹੁੰਦਾ ਤੇ ਵਾਈਫ ਨੂੰ ਮੂਹਰੇ ਮਾਸਕ ਲਾ ਕੇ ਬਿਠਾਇਆ ਹੁੰਦਾ ਤੇ ਫਿਰ ਮੰਗਦੇ ਆ ਮੂੰਹ ਦਿਖਾਈ ਦੇ ਪੈਸੇ। ਬਾਕੀ ਇਹ ਨਾ ਵਾਈਫ ਵਾਸਤੇ ਗਿਫਟ ਵੀ ਲੈ ਕੇ ਆਇਆ, ਤੁਸੀਂ ਨਾ ਵਲੌਗ ਨਾਲ ਬਣੇ ਰਹੋ। ਪੁੱਛਣ ਵਾਲਾ ਹੋਵੇ, ਗਿਫਟ ਤੇਰੀ ਵਾਈਫ ਲਈ ਆ ਕਿ ਸਾਡੇ ਲਈ? ਰੱਬ ਨਾ ਕਰੇ ਜੇ ਤੁਸੀਂ ਕਿਤੇ ਵਲੌਗਰ ਨਾ ਹੁੰਦੇ, ਫਿਰ ਵੀ ਕਰਨਾ ਸੀ ਤੂੰ ਇਹ ਸਭ ਕੁਝ? ਨਹੀਂ ਨਾ, ਕਦੇ ਵੀ ਨਹੀਂ। ਮਜਬੂਰੀ ਵਸ਼ ਕਰਨਾ ਪੈ ਰਿਹਾ ਵਿਚਾਰੇ ਨੂੰ। ਤੇ ਤੁਹਾਨੂੰ ਦੇਖ ਕੇ ਅੱਧੀਆਂ ਘਰੇ ਲੜਾਈ ਪਾ ਲੈਂਦੀਆਂ ਵੀ ਸਾਨੂੰ ਤਾਂ ਐਵੇਂ ਦੇ ਸਰਪ੍ਰਾਈਜ਼ ਮਿਲਦੇ ਨਹੀਂ।
ਨਹੀਂ।
ਲਓ ਜੀ, ਆਹ ਹੈਗਾ ਗਿਫਟ ਤੇ ਬਰਥਡੇ ਵਿਸ਼ ਕਰਨਾ। ਟਾਈਮ ਹੋ ਚੱਲੇ, 10 ਮਿੰਟ ਰਹਿ ਗਏ ਹੋਰ ਤੇ ਓਪਨ ਕਰਾਂਗੇ ਤੁਹਾਡੇ ਸਾਹਮਣੇ ਸਾਰਿਆਂ ਨੂੰ। ਤੇ ਦੇਖਦੇ ਉੱਠਦੇ ਕਿ ਨਹੀਂ ਉੱਠਦੇ। ਮੈਂ ਰੱਖ ਲਿਆ ਆਪਣੀ ਜੇਬ 'ਚ ਤੇ ਇੱਥੇ ਰੱਖੀਆਂ ਹੋਈਆਂ ਮੈਂ ਦੋ ਚਾਕਲੇਟ ਲੈਂਦੀਆਂ ਇਹਦੇ ਵਿੱਚ। ਤੇ ਹੁਣ ਦੇਖਦੇ ਕਿੰਨੇ ਵਜੇ ਵਿਸ਼ ਹੁੰਦਾ। ਸ਼ੱਕ ਨਾ ਪੈ ਗਈ ਹੋਵੇ ਕਿਤੇ।
ਉਹ ਪਾਗਲਾ, ਤੂੰ ਬਰਥਡੇ ਵਿਸ਼ ਕਰਨੀ ਆ ਜਾਂ CID ਦੀ ਇਨਕੁਆਇਰੀ? ਕਹਿੰਦਾ ਵੇਖਦੇ ਆ ਉੱਠਦੀ ਆ ਕਿ ਨਹੀਂ, ਜਿਵੇਂ ਮਨੀਸ਼ਾ ਦੀ ਲਾਸਟ ਫਿਲਮ 'ਚ ਫਾਈਨਲ ਟਵਿਸਟ ਆਉਣਾ ਹੋਵੇ। ਆਬਵੀਅਸਲੀ ਉਹ ਉੱਠੂਗੀ ਹੀ, ਉਹ ਤੇਰੀ ਵਾਈਫ ਆ, ਕੁੰਭਕਰਨ ਨਹੀਂ ਜਿਹੜੀ 6 ਮਹੀਨੇ ਸੁੱਤੀ ਰਵੇ। ਅਸਲ ਦੇ ਵਿੱਚ ਇਹ ਪਿਆਰ ਨਹੀਂ, YouTube views ਦੀ ਭੁੱਖ ਆ। ਸੱਚੀ ਯਾਰ, ਜੇ ਤੁਸੀਂ ਇੰਨਾ ਦਿਮਾਗ ਕਿਸੇ ਚੱਜ ਦੇ ਟੌਪਿਕ ਤੇ ਲਾ ਲਓ। ਇਹਨਾਂ ਨੇ ਆਪਣੇ ਰਿਲੇਸ਼ਨਸ ਨੂੰ ਵੀ ਕੰਟੈਂਟ ਬਣਾਇਆ ਪਿਆ।
ਹੁਣ ਹੁਣ
ਓਏ, ਇਹ ਤਾਂ ਵਾਕਈ ਕੁੰਭਕਰਨ ਆ। ਐਵੇਂ ਕੌਣ ਸੌਂਦਾ? ਇਹਦੇ ਹੁੰਦਿਆਂ ਤਾਂ ਭਾਵੇਂ ਕੋਈ ਘਰ ਲੁੱਟ ਕੇ ਲੈ ਜੇ, ਇਹਨੂੰ ਤਾਂ ਵੀ ਨਹੀਂ ਪਤਾ ਲੱਗਣਾ।
ਅਮਨ ਬਾਹਰ ਘੁੰਮਦਾ ਉਹ,
ਹੈਂ?
ਬਾਹਰ ਘੁੰਮਦਾ ਉਹ।
ਕੌਣ
ਦੇਖ ਉੱਠ ਕੇ,
ਹੈ?
ਉੱਠ ਤਾਂ ਸਹੀ।
ਕੀ ਕਰੀ ਜਾਂਦਾ ਤੂੰ?
Happy birthday,
ਦਿਮਾਗ ਤੁਹਾਡਾ ਠੀਕ ਆ ਉਦਾਂ ਮਾੜਾ ਮੋਟਾ ਹੈ?
ਹੈਪੀ ਬਰਥਡੇ ਮੇਰੀ ਜਾਨ, ਹੈਪੀ ਬਰਥਡੇ।
ਡਰਾਤਾ ਵੀ ਮੈਨੂੰ।
ਫੇਰ ਹੀ ਉੱਠਣਾ ਹੈ ਤੂੰ, ਹੋਰ ਤਾਂ ਉੱਠਣਾ ਹੈ ਉਦਾਂ।
ਇਹ ਬਰਥਡੇ ਵਿਸ਼ ਆ ਜਾਂ ਲਾਈਵ ਬੇਇੱਜ਼ਤੀ ਟੈਲੀਕਾਸਟ? ਉਹਨੇ ਵੀ ਕਹਿਤਾ, ਮਾੜਾ ਮੋਟਾ ਤਾਂ ਦੇਖ ਲਿਆ ਕਰੋ, ਬਾਕੀ ਇੰਨਾ ਰਾਅ ਮਟੀਰੀਅਲ ਵੀ ਨਾ ਦਿਖਾਇਆ ਕਰੋ, ਕਿਉਂਕਿ ਆਡੀਅੰਸ ਨੂੰ ਸਰਪ੍ਰਾਈਜ਼ ਦੀ ਥਾਂ ਅਟੈਕ ਮਿਲ ਜਾਂਦਾ।
से कम मर्यादा रखिए, थोड़ी मर्यादा रखिए।
ਲਓ ਵੀ, ਗਿਫਟ ਖੋਲ੍ਹਣ ਲੱਗਾ ਹੁਣ। ਦੇਖਦੇ ਕੀ ਨਿਕਲਦਾ ਵਿੱਚੋਂ।
ਡਰਾਤਾ।
ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਗਿਫਟ ਦੀ। 1 2 3, ਬੈਂਗ।
ਉਹਦੇ ਭਾਵੇਂ ਲਪੇਟਿਆ ਹੋਵੇ।
ਗੈਸ ਕਰ ਕੀ ਹੋ ਸਕਦਾ?
ਪਤਾ ਨਹੀਂ।
ਚਲੋ ਦੇਖ ਲਓ ਫਿਰ। ਲਓ ਜੀ, 12 ਪੂਰੇ ਵੱਜ ਚੁੱਕੇ ਆ, 12 ਵਜੇ ਸੈਲੀਬ੍ਰੇਸ਼ਨ ਕਰ ਦਿੱਤਾ ਹੈ ਤੇ
ਇਹ ਤਾਂ ਪਹਿਲੀ ਵਾਰ ਦਿੱਤਾ ਕੁਛ ਇਹਨਾਂ ਨੇ।
ਤੇ ਏਦਾਂ ਹੀ ਬਣਾ ਲੈਂਦੇ, ਜ਼ਰੂਰੀ ਇਹਨੂੰ ਖੋਲਣ ਨੂੰ ਘੰਟਾ ਲਾਉਣਾ ਸੀ।
Gift fail, content viral. ਚਲੋ ਮੰਨਿਆ ਕਿ ਗਿਫਟ ਵੱਡਾ ਜਾਂ ਛੋਟਾ ਨਹੀਂ ਹੁੰਦਾ, ਜਜ਼ਬਾਤ ਵੱਡੇ ਹੁੰਦੇ ਆ, ਪਰ ਜਦੋਂ ਤੂੰ ਅੱਧੀ ਰਾਤ ਨੂੰ 12 ਵਜੇ ਉਹਨੂੰ ਉਠਾ ਕੇ ਰੈਪਰ 'ਚ ਵਲੇਟ ਕੇ ਚਾਕਲੇਟ ਦਿੱਤਾ, ਉਹ ਜਜ਼ਬਾਤ ਨਹੀਂ, ਇਨਸੋਮਨੀਆ ਦੇ ਸਿੰਪਟਮਸ ਲੱਗਦੇ ਆ। ਉਹ ਵਿਚਾਰੀ ਐਕਸਾਈਟਿਡ ਹੋਈ ਕਿ ਪਹਿਲੀ ਵਾਰ ਮੈਨੂੰ ਗਿਫਟ ਮਿਲਣਾ, ਤੇ ਜਦੋਂ ਰੈਪਰ ਖੋਲਿਆ, ਉਹਦਾ ਮੂੰਹ ਐਂ ਹੋ ਗਿਆ ਜਿਵੇਂ ਕਿਸੇ ਨੇ ਤਾਜ ਮਹਿਲ ਦੀ ਉਮੀਦ 'ਚ ਤਿੰਨ ਇੱਟਾਂ ਦੀ ਗੁਦਾਮ ਦੇਤੀ ਹੋਵੇ। ਉਹ ਵੀ ਵਿਚਾਰੀ ਕਹਿੰਦੀ ਐਵੇਂ ਹੀ ਦੇ ਦੇਣਾ ਸੀ, ਇੰਨਾ ਟਾਈਮ ਖੋਲਣ ਤੇ ਲਾਤਾ। ਬਾਕੀ ਤੁਸੀਂ ਮੰਨਿਓ ਜਾਂ ਨਾ ਮੰਨਿਓ, ਇਹਨੇ ਪਹਿਲਾਂ ਕਦੇ ਵੀ ਬਰਥਡੇ ਵੀ ਟਾਈਮ ਤੇ ਵਿਸ਼ ਨਹੀਂ ਕੀਤਾ ਹੋਣਾ, ਤੇ ਅੱਜ ਕੰਟੈਂਟ ਮਾਰੇ ਨੇ ਵਿਚਾਰੇ ਨੇ ਇੰਨਾ ਕੁਝ ਕੀਤਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਇਹ ਸਾਰਾ ਕੁਝ ਵਲੌਗ 'ਚ ਸ਼ੂਟ ਕਰਦੇ ਹੁੰਦੇ ਆ, ਉਦੋਂ ਇਹਨਾਂ ਨੂੰ ਅਜੀਬ ਜਿਹਾ ਨਹੀਂ ਲੱਗਦਾ? ਤੇ ਫਿਰ ਇਹਨਾਂ ਦੀ ਐਡੀਟਿੰਗ ਕੁਆਲਿਟੀ ਵੀ ਜ਼ੀਰੋ ਹੁੰਦੀ ਆ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।